ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਬੇਟਾ ਆਪਾਂ 81 ਨੰਬਰ ਟੈਸਟ ਹੈ ਜਿਹੜਾ LCM ਤੇ HCF ਦੇ ਨਾਲ ਸੰਬੰਧਿਤ ਟੈਸਟ ਆ, ਉਹ ਕਰਦੇ ਪਏ ਹਾਂ। 8 ਸਵਾਲ ਕਰ ਚੁੱਕੇ ਹਾਂ ਬੇਟਾ, ਤਾਂ ਅਸੀਂ 9ਵਾਂ ਸਵਾਲ ਕਰਨ ਲੱਗੇ ਹਾਂ। ਇਹਦਾ ਧਿਆਨ ਨਾਲ ਪੜੋ। ਕਹਿੰਦਾ 3 ਘੰਟੀਆਂ ਕ੍ਰਮਵਾਰ 10, 12 ਤੇ 18 ਮਿੰਟ ਦੇ ਅੰਤਰਾਲ ਨਾਲ ਵੱਜਦੀਆਂ ਹਨ। ਜੇਕਰ ਇਹ ਸਵੇਰੇ 10 ਵਜੇ ਇਕੱਠੀਆਂ ਵੱਜਦੀਆਂ ਹਨ ਤਾਂ ਦੁਬਾਰਾ ਕਿੰਨੇ ਵਜੇ ਇਕੱਠੀਆਂ ਵੱਜਣਗੀਆਂ? ਠੀਕ ਹੈ, 10 ਵਜੇ ਇਹ ਇਕੱਠੀਆਂ ਵੱਜੀਆਂ। ਠੀਕ ਹੈ, ਅੱਗੇ ਕਹਿੰਦਾ 10, 12 ਤੇ 18 ਮਿੰਟ ਦੇ ਅੰਤਰਾਲ ਦੇ ਬਾਅਦ 3 ਘੰਟੀਆਂ। ਅਸੀਂ ਕੀ ਕਰਾਂਗੇ ਬੇਟਾ? 10, 12 ਤੇ 18 ਦਾ ਲਘੁੱਤਮ ਲੈ ਲਾਂਗੇ। ਠੀਕ ਆ, ਉਹ ਸਾਂਝਾ ਗੁਣਜ ਆ ਜਾਊਗਾ ਇਹਨਾਂ ਦਾ। ਓਨੇ ਸਮੇਂ ਬਾਅਦ ਇਹ ਘੰਟੀਆਂ ਫੇਰ ਦੁਬਾਰਾ ਇਕੱਠੀਆਂ ਵੱਜਣਗੀਆਂ ਤਿੰਨੇ। ਠੀਕ ਹੈ, ਤਾਂ ਅਸੀਂ ਕੀ ਕਰਦੇ ਹਾਂ? 10, 12 ਤੇ 18 ਦਾ ਲਘੁੱਤਮ ਕੱਢਦੇ ਹਾਂ ਬੇਟਾ। 2 5 10, 2 ਛਿਕੇ 12, 2 9 18। ਫਿਰ ਬੇਟਾ ਇਹ 3 ਤੇ ਜਾਊਗਾ, 5 ਦੇ 5, 3 ਦੂਣੀ 6, 3 ਤੀਏ 9। ਠੀਕ ਹੈ ਬੇਟਾ, ਤਾਂ ਇਹ ਬੇਟਾ 2 ਤੀਏ 6, 5 30, ਦੂਣਾ 60 ਤੇ 180 ਆ ਗਿਆ LCM। ਇਹਦਾ ਮਤਲਬ 180 ਮਿੰਟਾਂ ਬਾਅਦ ਫਿਰ ਇਹ ਘੰਟੀਆਂ ਦੁਬਾਰਾ ਇਕੱਠੀਆਂ ਵੱਜਣਗੀਆਂ। ਠੀਕ ਹੈ, ਪਹਿਲਾਂ 10 ਵਜੇ ਵੱਜਦੀਆਂ ਆ। 180 ਮਿੰਟਾਂ ਦੇ ਬੇਟਾ ਆਪਾਂ ਘੰਟਿਆਂ 'ਚ ਕਨਵਰਟ ਕਰ ਲਾਂਗੇ, ਤਾਂ 180 ਮਿੰਟ ਦੇ ਕੀ ਹੋਊਗਾ? 100 ਬਰਾਬਰ 180 ਬਟਾ 60, ਤਾਂ ਕੱਟਾਂਗੇ ਤਾਂ 60 ਤੇ 180, 3 ਘੰਟੇ ਆ ਗਏ। ਇਹਦਾ ਮਤਲਬ 3 ਘੰਟੇ ਬਾਅਦ ਦੁਬਾਰਾ ਵੱਜਣਗੀਆਂ। 10 ਵਜੇ ਤੋਂ ਬਾਅਦ ਬੇਟਾ 3 ਘੰਟੇ, 11, 12 ਜਮਾ 3 ਘੰਟੇ, 11, 12 ਤੇ 1, ਤਾਂ ਕਿੰਨੇ ਵਜੇ ਦੁਬਾਰਾ ਇਕੱਠੀਆਂ ਵੱਜਣਗੀਆਂ ਇਹ? ਦੁਪਹਿਰ 1 ਵਜੇ। ਠੀਕ ਹੈ ਬੇਟਾ, ਤਾਂ ਆਪਾਂ ਹਾਂ ਬੇਟਾ, ਤਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਪਹਿਲੇ ਆਲਟਰਨੇਟਿਵ ਆਨਸਰ ਦੇ ਵਿੱਚ ਏ ਦੇ ਵਿੱਚ ਦੇਖੋ ਬੇਟਾ ਕੀ ਕਹਿੰਦਾ ਪਿਆ, ਦੁਪਹਿਰ 1 ਵਜੇ। ਤਾਂ ਬੇਟਾ ਆ A1 alternative ਹੈ ਜਿਹੜਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਦੂੰ ਬਾਅਦ ਦੇ ਵਿੱਚ ਬੇਟਾ ਅਗਲੇ ਸਵਾਲ ਦੇ ਉੱਤੇ ਆ ਗਏ। ਅਗਲਾ ਸਵਾਲ ਵੀ ਇਹਦੇ ਨਾਲ ਦਾ ਹੀ ਹੈ। ਤਾਂ ਬੇਟਾ ਕੀ ਕਹਿੰਦਾ ਪਿਆ? ਕਹਿੰਦਾ ਤਿੰਨ ਚੁਰਾਹਿਆਂ ਦੀਆਂ ਬੱਤੀਆਂ ਕ੍ਰਮਵਾਰ 12 ਸਕਿੰਟ, 48 ਸਕਿੰਟ, 72 ਸਕਿੰਟ ਤੇ 108 ਸਕਿੰਟਾਂ ਬਾਅਦ ਬਦਲਦੀਆਂ ਹਨ। ਤਿੰਨ ਚੁਰਾਹਿਆਂ ਦੀਆਂ ਬੱਤੀਆਂ, ਠੀਕ ਹੈ। ਜੇਕਰ ਇਹ ਸਵੇਰੇ 8:20 ਤੇ ਇਕੱਠੀਆਂ ਬਦਲਦੀਆਂ ਹਨ ਤਾਂ ਦੁਬਾਰਾ ਇਹ ਕਿੰਨੇ ਵਜੇ ਇਕੱਠੀਆਂ ਬਦਲਣਗੀਆਂ। ਬੇਟਾ ਕਿੰਨੇ ਕ੍ਰਮਵਾਰ? 12 ਸਕਿੰਟ, 48 ਸਕਿੰਟ, 72 ਸਕਿੰਟ ਤੇ 108 ਸਕਿੰਟ। ਤਾਂ ਸਵੇਰੇ ਬੇਟਾ ਇਹ 8:20 ਤੇ 0 ਸਕਿੰਟ ਦੇ ਉੱਤੇ ਪਹਿਲਾਂ ਵੱਜੀਆਂ, ਇਕੱਠੀਆਂ ਬਦਲੀਆਂ, ਠੀਕ ਹੈ। ਅਸੀਂ ਇਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਬੇਟਾ ਆ ਇਹਨਾਂ ਦਾ ਲਘੁੱਤਮ ਕੱਢ ਲਵਾਂਗੇ। ਲਘੁੱਤਮ ਕੱਢ ਕੇ ਤੇ ਫਿਰ ਜਿਹੜਾ ਲਘੁੱਤਮ ਹੈਗਾ ਉਹ ਇਹਦੇ ਵਿੱਚ ਜੋੜ ਦੇਵਾਂਗੇ, ਠੀਕ ਹੈ। ਉਨੇ ਵਜੇ ਫਿਰ ਇਹ ਦੁਬਾਰਾ ਇਕੱਠੀਆਂ ਵੱਜਣਗੀਆਂ। ਇਹ ਸਵਾਲ ਬੇਟਾ ਪੱਕੇ ਪੇਪਰ 'ਚ ਆਏ ਹੋਏ ਆ। ਤੇ ਬੇਟਾ ਆਪਾਂ 12, 48, 72 ਤੇ 108 ਦਾ ਲਘੁੱਤਮ ਕੱਢ ਲੈਂਦੇ ਆ। ਤਾਂ ਜਦੋਂ ਬੇਟਾ ਇਹ 2 ਦੇ ਪਹਾੜੇ ਤੇ 2 ਛਿਕੇ 12, 24, 36, 54, ਠੀਕ ਹੈ ਬੇਟਾ। ਫਿਰ 2 ਤੇ 2 ਤੀਏ 6, 12, 2 18 ਤੇ 27। ਫਿਰ ਬੇਟਾ ਇਹ 2 ਤੇ 3 ਦੇ 3, 2 ਛਿਕੇ 12, 2 9 18, 27 ਦੇ 27। ਹੁਣ ਬੇਟਾ ਇਹ 2 ਤੇ ਨਹੀਂ ਜਾਂਦਾ, ਹੁਣ ਇਹ 3 ਤੇ ਜਾਊਗਾ। ਤਾਂ 3 ਏਕਮ 3, 3 ਦੂਣੀ 6, 3 ਤੀਏ 9 ਤੇ 3 ਨਾਇਆ 27। ਇਹ ਫੇਰ ਬੇਟਾ 3 ਤੇ ਜਾਊਗਾ, 1 ਦਾ 1, 2 ਦੇ 2, 3 ਏਕਮ 3, 3 ਤੀਏ 9। ਹੁਣ ਬੇਟਾ ਇਹ ਕਿਸੇ ਵੀ ਪਹਾੜੇ ਤੇ ਸਾਂਝਾ ਜਿਹੜਾ ਨਹੀਂ ਜਾਂਦਾ, ਇਸ ਕਰਕੇ ਇਹਨਾਂ ਦੀ ਗੁਣਾ ਕਰਕੇ ਆਪਾਂ ਜਿਹੜਾ ਲਘੁੱਤਮ ਕੱਢ ਲੈਂਦੇ। 2 ਦੂਣੀ 4 ਦੂਣੀ 8 ਤੀਆਂ 24 ਤੀਆਂ 72 ਦੂਣਾ 144 ਤੇ 144 ਗੁਣਾ 3, 144 ਗੁਣਾ 3 ਕਰਾਂਗੇ, 3 ਚੌਕੇ 12, 3 ਚੌਕੇ 12 ਤੇ 1 13, 3 ਏਕਮ 3 ਤੇ 1 4, 432 ਸਕਿੰਟ ਜਿਹੜੇ ਆ ਇਹਨਾਂ ਦਾ ਲਘੁੱਤਮ ਆ ਗਿਆ, ਠੀਕ ਹੈ। ਤੇ 432 ਸਕਿੰਟਾਂ ਦੇ ਬੇਟਾ ਆਪਾਂ ਮਿੰਟ ਬਣਾ ਲਵਾਂਗੇ। 432 ਸਕਿੰਟਾਂ ਦੇ ਕਿੰਨੇ ਮਿੰਟ ਬਣ ਗਏ ਬੇਟਾ? 432 ਬਟਾ 60, ਠੀਕ ਹੈ ਬੇਟਾ। ਤਾਂ ਇਹ ਬਣ ਗਏ ਬੇਟਾ, ਜਦੋਂ ਆਪਾਂ 60 ਤੇ ਭਾਗ ਕਰਦੇ ਆ ਇਹਨਾਂ ਨੂੰ, 6 6 7 42, 432 ਨੂੰ ਵਿੱਚ ਰੱਖੋ ਤੇ 60 ਤੇ ਭਾਗ ਕਰਦੇ ਆ, 6 7 42, 420 ਤੇ 12। ਇਹਦਾ ਮਤਲਬ 7 ਮਿੰਟ ਤੇ 12 ਬਾਕੀ ਬਚ ਗਏ। 12 ਸਕਿੰਟਾਂ ਬਾਅਦ ਫੇਰ ਇਹ ਦੁਬਾਰਾ ਇਕੱਠੀਆਂ ਵੱਜਣਗੀਆਂ, ਠੀਕ ਹੈ। ਤਾਂ ਅਸੀਂ ਬੇਟਾ 8:20 ਤੇ ਪਹਿਲਾਂ ਵੱਜੀਆਂ ਸੀ, 7 ਮਿੰਟ ਤੇ 12 ਸਕਿੰਟ ਇਹਦੇ ਵਿੱਚ ਜੋੜ ਦੇਵਾਂਗੇ ਬੇਟਾ। 12 ਦੇ 12 ਆ ਗਏ ਤੇ 20 ਤੇ 7 27 ਹੋ ਗਏ ਤੇ 8 ਦੇ 8 ਰਹਿ ਗਏ। 8 ਵੱਜ ਕੇ 27 ਮਿੰਟ ਤੇ 12 ਸਕਿੰਟਾਂ ਦੇ ਉੱਤੇ ਫਿਰ ਇਹ ਦੁਬਾਰਾ ਇਕੱਠੀਆਂ ਵੱਜਣਗੀਆਂ। ਠੀਕ ਹੈ ਬੇਟਾ, ਤਾਂ ਆਪਾਂ ਦੇਖਦੇ ਹਾਂ 8 ਵੱਜ ਕੇ 27 ਮਿੰਟ ਤੇ 12 ਸਕਿੰਟ, B1 ਆ ਜਿਹੜਾ ਬੇਟਾ ਇਹਦਾ ਰਾਈਟ ਆਨਸਰ ਦਿੰਦਾ ਪਿਆ। B1 ਨੂੰ ਅਸੀਂ as a right answer tick ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 10। ਇਹਦੇ ਨਾਲ ਹੀ ਇਹ ਟੈਸਟ ਹੈ ਜਿਹੜਾ ਕੰਪਲੀਟ ਹੋ ਗਿਆ ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।